ਉਸੇ ਰਿਪੋਰਟ ਨਾ ਕਰਨ ਦੀ ਵਜ੍ਹਾ ਪਹਿਲਾਂ ਕੀ ਇੱਕ ਡਰ ਤੇ ਦੂਜੀ ਗੱਲ ਇਹ ਹੈ ਕਿ ਅਸੀਂ ਜੇ ਉਹ ਕਹਿੰਦੇ ਨਾ ਸ਼ਰਾਬ ਪੀਤੀ ਜਾਂ ਇਹ ਨਸ਼ੇ ਕਰਦੇ ਆ ਤੁਸੀਂ ਸਾਡੇ ਇਲਾਕੇ ਜਾ ਸਕਦੇ ਹੋ ਜਾਂ ਮੇਰੇ ਜੋ ਤੁਹਾਡੇ ਇਥੇ ਡੋਪ ਟੈਸਟ ਵਗੈਰਾ ਹੁੰਦੇ ਆ ਜੇ ਮੈਂ ਜ਼ਿੰਦਗੀ 'ਚ ਕਦੇ ਕੋਈ ਛੋਟਾ ਨਸ਼ਾ ਵੀ ਕੀਤਾ ਹੋਵੇ ਨਾ ਤੇ ਅਸੀਂ ਇਸ ਚੀਜ਼ ਦਾ ਰਿਯਾਨਾ ਭਰ ਲਈ ਤਿਆਰ ਹੈ ਸ਼ਰਾਬ ਦੀ ਤਾਂ ਬਿਲਕੁਲ ਹੀ ਦੂਰ ਦੀ ਗੱਲ ਹੈ ਤੇ ਫੋਰਨਰ ਰਹਿਣ ਦੇ باوجود ਵੀ ਇਹੀ ਪੂਰੀ ਸਿੰਪਲ ਲਾਈਫ ਜਿਦੇ ਆਏ ਤੇ ਜਿਹੜੇ ਸਰ ਨੇ ਟਵੀਟ ਕੀਤਾ ਆ ਉਹਨਾਂ ਨੇ ਹੋ ਸਕਦਾ ਉਹਨਾਂ ਬੰਦਿਆਂ ਦੇ ਬਿਆਨ ਲੈ ਕੇ ਟਵੀਟ ਕਰ ਦਿੱਤਾ ਹੋਵੇ ਤੇ ਸਾਡੇ ਨਾਲ ਗੱਲ ਕਰ ਲੈਂਦੇ ਸਾਡੇ ਸਾਡੇ ਕੋ ਵੀ ਪੁੱਛ ਲੈਂਦੇ ਜੀ ਕਿ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਹਾਡੇ ਨਾਲ ਕੀ ਵਾਪਰਿਆ ਹੂੰ ਠੀਕ ਹੈ ਨਾ ਉਹ ਜੇ ਅਹੀਂ ਕੋ ਗਲਤ ਗੱਲ ਕੀਤੀ ਉੱਥੇ ਤੱਕ ਕੋਈ ਕੋਮਾ ਦੇ ਵਿੱਚ ਨਹੀਂ ਨਾ ਹੈਗਾ ਅਹੀਂ ਤਰੀ ਨਾ ਕਿ ਸੇਰ ਚ ਰਾਡ ਮਾਰੀ ਜਾਂ ਕਿਸੇ ਦੇ ਕੋਈ ਕਿਸ ਨੂੰ ਮਾਰ ਕੇ ਸੋਟਾਏ ਜਾਂ ਹੈ ਕਿਸ ਨੂੰ ਮਾਰ ਕੇ ਭੱਜ ਆਏ ਮਾਰਿਆ ਤੇ ਉਹਨਾਂ ਨੇ ਸਾਨੂੰ ਇਹ ਗੱਲ ਕੋਈ ਕੀ ਸੀ ਕਿਤੇ ਚਪੇੜ ਤੋਂ ਕੋਈ ਗੱਲ ਹੋਈ ਸੀ ਤੁਤੋਂ ਮੈਂ ਹੋਈ ਸੀ ਬਿਲਕੁਲ ਜੀ ਗੱਲ ਸਿਰਫ ਇੱਕ ਉੱਥੇ ਜਿਹੜਾ ਉਹਨਾਂ ਦੇ ਗੈਂਗ ਬਣੇ ਨੇ ਉਹ ਇਹ ਗੱਲ ਕਹਿੰਦੇ ਸੀ ਮੇਰੇ ਬ੍ਰਦਰ ਨੂੰ ਕਿ ਤੇਰੇ ਚਪੇੜ ਮਾਰਾਂਗੇ ਤਦੋਂ ਨੋਏ ਪੁੱਛਿਆ ਕਿ ਜਰਾ ਤੂੰ ਇਹ ਮਿਸ ਮਲਵਾਰਡ ਕਿਉਂ ਯੂਜ਼ ਕਰ ਰਹੇ ਆ ਤੇ ਉਹਨੇ ਤੁਂਜੀ ਗੱਲ ਹੀ ਨਹੀਂ ਕੀਤੀ 100 150 ਬੰਦਾ ਇਕੱਠਾ ਕਰਕੇ ਸਾਡੇ ਤੇ ਅਟੈਕ ਕਰ ਦਿੱਤਾ ਗੱਲ ਸੁਣੀ ਹੀ ਨਹੀਂ ਸਾਡੀ ਕੋਈ ਨਾ ਹੋਰ ਕੁਝ ਹੋਇਆ ਹੀ ਨਹੀਂ ਵਿੱਚੋਂ ਪੁਲਿਸ ਵਾਲਾ ਨਾ ਆਉਂਦਾ ਤੇ ਸਾਨੂੰ ਉਹਨਾਂ ਉਹਦਾ ਮਾਰ ਦੇਣਾ ਹਮ ਤੁਸੀਂ ਕੀ ਮੰਗ ਰਹੇ ਹੋ ਸਾਡੀ ਕਿਸੇ ਕੋਲ ਕੋਈ ਮੰਗ ਨਹੀਂ ਹੈਗੀ ਅਸੀਂ ਕਿਉਂਕਿ ਮੰਗ ਕਰਕੇ ਜਾਂ ਤੇ ਹੋਏ ਨਾ ਕਿ ਸਾਨੂੰ ਬੜਾ ਕੁਝ ਇੱਥੇ ਸਾਡੇ ਸਾਡੇ ਸਾਟ ਲੱਗਣੀ ਹੀ ਤੇ ਅਸੀਂ ਉਦੋਂ ਦਾ ਇੱਥੇ ਹਸਪੀਟਲ ਦੇ ਵਿੱਚ ਆਪਣੇ ਐਡਮਿਟ ਆ ਤੇ ਅਸੀਂ ਉਦੋਂ ਦੇ ਬਿੱਲ ਭੇ ਕਰ ਰਹੇ ਆ ਤੇ ਜੇ ਇਹੋ ਚੀਜ਼ ਕਿਸੇ ਗਰੀਬ ਇਨਸਾਨ ਨਾਲ ਹੋ ਜੇ ਤੇ ਫਿਰ ਉਹ ਤੇ ਮੇਰੇ ਖਿਆਲ ਨਾਲ ਅਲਾਇਦ ਖੋਣੇ ਮਰ ਜਾਏਗਾ ਮਾਜਰ ਪੁਲਿਸ ਦੇ ਕੋਲ ਆਇਆ ਨਹੀਂ ਤਾਂ ਉਹ ਕੋਈ ਉਹਨਾਂ ਦਾ ਕੋਈ ਦਗਾਰੀ ਆ ਕੇ ਤੇ ਗਲਤ ਗੱਲਬਾਤ ਕੀਤੀ ਹੋ। ਨਾ ਜੀ ਨਾ ਕੋਈ ਨਹੀਂ ਆਇਆ। ਜਿਹੜਾ ਮਤਲਬ ਟਵੀਟ ਕੀਤਾ ਗਿਆ ਫਿਰ ਉਹਨੂੰ ਕਿਦਾ ਵੇਖ ਰਹੇ ਹੋ ਕਿ ਲੋਕ ਤੇ ਸੋਚ ਰਹੇ ਨੇ ਵੀ ਤੁਸੀਂ ਗਲਤ ਹੋ ਕਿ ਜਿਹੜਾ ਉਹਨਾਂ ਨੇ ਟਵੀਟ ਕਰ ਦਿੱਤਾ ਫਿਰ ਉਹਦੀ ਦਗਾਰੀਆਂ ਵੇਖੋ। ਤੇ ਟਵੀਟ ਹੁਣ ਮੈਂ ਇੱਥੇ ਬੈਠਾ ਕਰ ਦਵਾਂ। ਮੈਂ ਫੌਰਨ ਜਾ ਕੇ ਟਵੀਟ ਕਰ ਦਾਂਗੇ ਮਾਜਰ ਪੁਲਿਸ ਨੇ ਸਾਡੇ ਨਾਲ ਗਲਤ ਕੀਤਾ। ਇਹਦਾ ਮਤਲਬ ਇਹ ਨਹੀਂ ਕਿ ਟਵੀਟ ਮੈਂ ਸਹੀ। ਅਸਲ ਮੈਂ ਇਹਦੇ ਵਿੱਚ ਜਿਹੜੀ ਤੈਹ ਤੱਕ ਜਾਣਾ ਚਾਹੀਦਾ ਗੱਲ ਕਲੀਅਰ ਹੋਣੀ ਚਾਹੀਦੀ ਇੱਥੇ ਜਿਹੜੇ ਸਾਡੇ ਪੋਲੀਟੀਕਲ ਆਏ ਹੀ ਉਹਨਾਂ ਨੂੰ ਇਹ ਸਾਰੀ ਗੱਲ ਦੱਸੀ ਆ ਉਹਨਾਂ ਨੂੰ ਅਸੀਂ ਸਾਰੀ ਸਿਚੁਏਸ਼ਨ ਸਮਝਾਈ ਆ ਕਿ ਭਾਈ ਇੰਨਾ ਬੰਦਿਆਂ ਨੇ ਸਨ ਸਾਡੇ ਨਾਲ ਸਿਰਫ ਤੇ ਸਿਰਫ ਪੰਜਾਬੀ ਹੋਣ ਦੇ ਉੱਤੇ ਸਾਡੇ ਨਫਰਤ ਨਾਲ ਜਿਹੜਾ ਵਾ ਸਾਡੇ ਅਟੈਕ ਕੀਤਾ ਹੈ ਕੰਗਣਾ ਨੂੰ ਲੈ ਕੇ ਹੋਏ ਤੁਹਾਨੂੰ ਪਤਾ ਸੀ ਕੋਈ ਬਿਲਕੁਲ ਕੰਗਣਾ ਦੇ ਨਾਮ ਲੈ ਲੈ ਕੇ ਰੌਲਾ ਪਾਉਂਦੇ ਜਿਹੜੇ ਉਹ ਬੰਦੇ ਸੀ ਹਮ ਤੇ ਸਾਨੂੰ ਤੇ ਬਾਰੇ ਕੋਈ ਗੱਲਬਾਤ ਦਾ ਪਤਾ ਹੀ ਨਹੀਂ ਅਸੀਂ ਤੇ ਵੈਸੇ ਹੀ ਘੁੰਮਣ ਗਏ ਜੇ ਸਾਨੂੰ ਕੋਈ ਇਹਦੇ ਬਾਰੇ ਨੋਲਿਜ ਨਹੀਂ ਤਾਂ ਅਸੀਂ ਉੱਥੇ ਜਾਂਦੇ ਕਿਉਂ ਉਹ ਤਾਂ ਸਾਡੀ ਤੁਹਾਨੂੰ ਪਤਾ ਨਹੀਂ ਕਿ 70 ਵਿੱਚ ਵਿੱਚ ਹੈ ਬਿਲਕੁਲ ਜੀ ਉਹ ਤੇ ਗੱਲ ਵੀ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਇਹ ਨਾਲ ਫੇਸ ਟੂ ਫੇਸ ਕੈਮਰੇ ਅੱਗੇ ਵੀ ਨਹੀਂ ਆਉਣਾ ਚਾਹੁੰਦੇ ਹਮ ਉਹਗੇ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਦਾ ਮਤਲਬ ਦੇਰ ਤੋਂ ਉਹਨੇ ਬਹੁਤ ਜ਼ਿਆਦਾ ਸੈਮਗੇ ਤੇ ਹੁਣ ਅਹੀਂ ਆਪਣੀ ਅੰਬੈਸੀ ਨਾਲ ਵੀ ਜਿਹੜੀ ਉਹ ਅੱਜ ਗੱਲ ਕਰਾਂਗੇ ਪੰਜਾਬ ਰਹੁਗੀ ਜਦੋਂ ਆਪਣੇ ਕੰਟਰੀ ਚਲੋਗੇ ਨਹੀਂ ਅਜੇ ਫਿਲਹਾਲ ਅਹੀਂ ਪੰਜਾਬ ਕਿਉਂਕਿ ਅਹੀਂ ਆਪਣਾ ਇੱਥੇ ਕਾਰੋਬਾਰ ਜਿਹੜਾ ਵਾ ਸਟਾਰਟ ਕੀਤਾ ਵਾ ਤੇ ਅਹੀਂ ਇੱਥੇ ਰਵਾਂਗੇ ਪਰ ਅਹੀਂ ਵਾਪਸ ਚਲ ਜਾਂਗੇ ਕਿਉਂਕਿ ਸਾਡੇ ਬੱਚੇ ਉੱਥੇ ਹੀ ਨੇ ਇੱਕ ਪੁਲਸ ਵਾਲੇ ਦਾ ਜਿਗਰ ਕੀਤਾ ਜਿਹਨੇ ਤੁਹਾਨੂੰ ਲੋਥੇ ਬਚਾਇਆ ਸੀ ਹਾਂਜੀ ਕਿ ਸੱਚ ਹੈ ਬਿਲਕੁਲ ਜੀ ਉਹ ਇੱਕ ਪੁਲਸ ਵਾਲਾ ਜਿਹੜਾ ਉਹਨੇ ਸਾਡੀ ਬਹੁਤ ਹੈਲਪ ਕੀਤੀ ਹੈ ਜਿਹੜੇ ਬੰਦੇ ਨੇ ਸਾਡੀ ਹੁਣ ਹੈਲਪ ਕੀਤੀ ਹੈ ਤੇ ਅਸੀਂ ਉਹਨੂੰ ਸਹੀ ਕਹਿ ਰਹੇ ਹਾਂ ਉਹ ਨੂੰ ਕੋਈ ਗਲਤ ਕਹਿ ਰਹੇ ਜਿਹੜੇ ਬੰਦੇ ਨੇ ਸਾਨੂੰ ਚੁੱਕ ਕੇ ਹਸਪੀਟਲ ਖੜਿਆ ਵਾ ਸਾਡਾ ਸਾਡੀ ਸਾਨੂੰ ਉੱਥੋਂ ਇਹਨੇ ਬੰਦਿਆਂ ਦੇ ਜੰਗਲ ਜੋ ਕੱਢ ਕੇ ਸਾਨੂੰ ਭਜਾਇਆ ਤੇ ਅਸੀਂ ਉਹ ਬੰਦੇ ਨੂੰ ਗਲਤ ਨਹੀਂ ਕਹਿ ਰਹੇ ਕਹ ਲਗਾ ਕਿ ਡੀਜੀਪੀ ਨੂੰ ਸੋਚਣਾ ਚਾਹੀਦਾ ਜੇ ਸਮਝਾਂਦੇ ਡੀਜੀਪੀ ਨੂੰ ਉਸ ਬੰਦੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ ਪੁਲਿਸ ਉਸ ਪੁਲਸ ਵਾਲੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ ਤੇ ਉਹ ਬੰਦਾ ਖੁਦ ਹੀ ਉਹ ਡੀਜੀਪੀ ਸਾਹਿਬ ਨੂੰ ਸੱਚ ਦੱਸ ਦੋਗਾ ਕਹਤ ਡੀਜੀਪੀ ਸਾਹਿਬ ਨੂੰ ਉਹ ਤਾਂ ਮੋਕੇ ਦੀ ਸੀਸੀਟੀਵੀ ਕੱਟ ਹੋਣੀ ਚਾਹੀਦੀ ਹੈ ਜੇ ਕੋਈ ਲੱਗ ਬਿਲਕੁਲ ਉੱਥੇ ਜੇ ਉੱਥੇ ਕੋਈ ਕੈਮਰੇ ਲੱਗੇ ਨੇ ਤੇ ਫਿਰ ਇੱਕ ਗੱਲ ਹੋਰ ਜਿਹੜੇ ਸਾਡੇ ਕੋਲ ਵੀਡੀਓ ਮੇਰੀ ਵਾਈਫ ਨੇ ਰਿਕਾਰਡ ਕੀਤੀਆਂ ਜੇ ਪੁਲਿਸ ਨੇ ਹਾਂ ਡਿਲੀਟ ਕਰਾ ਤੋ ਕਰ ਦਿੱਤੀਆਂ ਆਪਣਾ ਬਚਾ ਕਰਨ ਦੀ ਵੀ ਪੁਲਿਸ ਵਿੱਚ ਬਿਲਕੁਲ ਰਹੀ ਕਿ ਇਹ ਨਾਲ ਇਹ ਹਿਮਾਚਲ ਪੰਜਾਬ ਦਾ ਇਹ ਮੁੱਦਾ ਨਹੀਂ ਬਣਾਉਣਾ ਚਾਹੁੰਦੇ ਹਾਂ ਐਵੇਂ ਨਿਆ ਫੇਰ ਉਹ ਗੱਲ ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ ਕਿ ਹਿਮਾਚਲ ਆ ਪੰਜਾਬ ਆ ਅਸੀਂ ਸਾਨੂੰ ਬੜੇ ਸਾਲ ਹੋ ਗਏ ਨੇ ਬਾਹਰ ਰਹਿੰਦਿਆਂ ਨੂੰ ਤੇ ਅਸੀਂ ਇਹੋ ਜਿਹੀ ਨਫ਼ਰਤ ਦਾ ਕੇ ਨਫ਼ਰਤ ਨਹੀਂ ਫੈਲਉਣਾ ਚਾਹੁੰਦੇ ਤੇ ਜਿਹੜੇ ਵੀ ਸਾਡੇ ਹਿਮਾਚਲ ਚ ਲੋਕ ਜਿਹੜੇ ਹਿਮਾਚਲ ਦੇ ਲੋਕ ਸਾਡੇ ਨਾਲ ਕੰਮ ਕਰਦੇ ਆ ਨਾ ਕੋਈ ਬੰਦਾ ਉਹਨਾਂ ਨਾਲ ਮਿਸਬੇਰ ਨਾ ਕਰੇ ਕਿਉਂਕਿ ਹਰ ਕੋ ਬੰਦਾ ਇੱਕੋ ਜਿਹਾ ਨਹੀਂ ਹੁੰਦਾ ਅਸੀਂ ਕਿਸਾਨ ਮੋਰਚੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਰਾਜੇ왈 ਸਾਹਿਬ ਗਰੁੱਪ ਵੱਲੋਂ ਕਬੀਰਪ੍ਰੀਤ ਪੰਨੂ ਸਾਹਿਬ ਵੱਲੋਂ ਅਸੀਂ ਇਹਨਾਂ ਨੂੰ ਸ਼ਵਾਹੀ ਦਵਾਉਂਦੇ ਆ ਕਿ ਸਾਡੀਆਂ ਜਿੱਥੇ ਬੰਦੀਆਂ ਤੁਹਾਡੇ ਨਾਲ ਆ 24 ਘੰਟੇ ਅਸੀਂ ਇਹਨਾਂ ਦੇ ਨਾਲ ਆ ਅਸੀਂ ਅੱਜ ਇਹਨਾਂ ਨੂੰ ਮਿਲ ਕੇ ਚੱਲੇ ਆ ਸਾਰਾ ਡਿਸਕਸ ਅਸੀਂ ਰਾਜੇ왈 ਸਾਹਿਬ ਦੇ ਨਾਲ ਪੰਨੂ ਸਾਹਿਬ ਦੇ ਨਾਲ ਕਰਾਂਗੇ ਸਾਰਾ ਮੈਟਰ ਨੂੰ ਸਮਝਾਵਾਂਗੇ ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ ਇਹਨਾਂ ਵੀਰਾਂ ਨੂੰ ਸਾਡੀਆਂ ਜਥੇਬੰਦੀਆਂ ਨੇ ਇਹਦੇ ਨਾਲ ਖੜੀਆਂ ਕਿਤੇ ਧਰਨਾ ਲਾਉਣਾ ਪੈਂਦਾ ਵਾ ਕਿਤੇ ਪ੍ਰਸ਼ਾਸਨ ਦੇ ਉੱਪਰ ਕੋਈ ਵੀ ਕੰਮ ਦੀ ਲੋੜ ਆ ਅਸੀਂ ਇਹਨਾਂ ਦੇ ਨਾਲ 24 ਘੰਟੇ ਇਹਨਾਂ ਦੇ ਨਾਲ ਖੜੇ ਆ ਤੁਹਾਡੀ ਜਥੇਬੰਦੀ ਕੋਲ ਕੋਈ ਤਾਲਮੇਲ ਕੀਤਾ ਜਾਏਗਾ ਆਪਣੀ ਜਥੇਬੰਦੀਆਂ ਨਾਲ ਜੀ ਬਿਲਕੁਲ ਸਾਡੀ ਜਥੇਬੰਦੀ ਹਮਾਚਰ ਸਰਕਾਰ ਦੇ ਨਾਲ ਤਾਲਮੇਲ ਕਰੇਗੀ ਹਮਾਚਰ ਪੁਲਿਸ ਦੇ ਨਾਲ ਤਾਲਮੇਲ ਕਰੇਗੀ ਇਸ ਕੇਸ ਦੀ ਉਚਿਤ ਜਾਂਚ ਕਰਵਾਏਗੀ ਚਾਹੇ ਸਾਨੂੰ ਸਟੇਟ ਤੋਂ ਬਾਹਰ ਸਟਰੀਟ ਤੋਂ ਬਾਹਰ ਉਹਦੀ ਜਾਂਚ ਕਰਵਾਉਣੀ ਪਵੇ ਇਹਦੀ ਉੱਚੇ ਜਾਂਚ ਕਰਵਾਵਾਂਗੇ ਉੱਚ ਪੱਧਰੀ ਜਾਂਚ ਕਰਵਾ ਕੇ ਚਾਹੇ ਸੁਪਰੀਮ ਕੋਰਟ ਜਾਣਾ ਪਵੇ ਜਾਂ ਨਾ ਚਾਹੇ ਹਾਈ ਕੋਰਟ ਜਾਣਾ ਪਵੇ ਉੱਚ ਪੱਧਰੀ ਜਾਂਚ ਕਰਵਾ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਉਹ ਅਸੀਂ ਨਾ ਧਾਲੀਆਲ ਸਾਹਿਬ ਦੇ ਨਾਲ ਗੱਲ ਕੀਤੀ ਸੀ ਇਹਨਾਂ ਨੇ ਵੀ ਕਿਹਾ ਸੀ ਵੈਸੇ ਵੀ ਡੀਸੀ ਸਾਹਿਬ ਜਿਹੜਾ ਖਰਚਾ ਵਾ ਉਹ ਸਰਕਾਰ ਵੱਲੋਂ ਹੋਏਗਾ ਫਿਰ ਅਸੀਂ ਵੀ ਡੀਸੀ ਸਾਹਿਬ ਦੇ ਨਾਲ ਗੱਲ ਕਰਦੇ ਹਾਂ ਧਾਲੀਆਲ ਸਾਹਿਬ ਨੂੰ ਮੈਸੇਜ ਦੇ ਦਿੰਦੇ ਹਾਂ ਬਹੁਤ ਵਧੀਆ ਮਦਦ ਕਰ ਰਹੇ ਆ ਉਹਨਾਂ ਨੇ ਕਿ ਜ਼ੀਰੋ ਐਫ ਆਈ ਆਰ ਵੀ ਕਰਾਈ ਆ ਉਹਦੇ ਲਈ ਵੀ ਉਹਨਾਂ ਦਾ ਧੰਨਵਾਦ ਆ ਤੇ ਅੱਗੇ ਵੀ ਸਰਕਾਰ ਜਿਹੜ ਇਹਨਾਂ ਦੀ ਹੈਲਪ ਕਰੇਗੀ ਅਸੀਂ ਵੀ ਇਹਨਾਂ ਦੇ ਨਾਲ ਆ ਸਰਕਾਰ ਕੋਲੋਂ ਅਸੀਂ ਹੈਲਪ ਕਰਵਾਵਾਂਗੇ ਇੱਕ ਡਿਜੀ ਦੀ ਇਹਦਾ ਬਿਆਨ ਆਇਆ ਮੱਥਾ ਤੇ ਅੱਛਾ ਦੇਖਦੇ ਆ ਦੇਖੋ ਜਿਹੜਾ ਡੀਜੀਪੀ ਸਾਹਿਬ ਦਾ ਬਿਆਨ ਆਇਆ ਬੜਾ ਬੇਤੁਕਾ ਬਿਆਨ ਆ ਇੱਕ ਫਿਰਕੂ ਬਿਆਨ ਆ ਉਹਨਾਂ ਨੇ ਕੋਈ ਨੈਸ਼ਨਲ ਲੈਵਲ ਦਾ ਬਿਆਨ ਨਹੀਂ ਦਿੱਤਾ ਅਸੀਂ ਪੰਜਾਬੀ ਆ ਅਸੀਂ ਇੰਡੀਆ ਦਾ ਹਿੱਸਾ ਵਾ ਹਿਮਾਚਲ ਸਾਡਾ ਛੋਟਾ ਭਰਾਵਾ ਹਮਾਚਲ ਵੀ ਸਾਡਾ ਹਿੱਸਾ ਅਸੀਂ ਇੱਥੇ ਕੋਈ ਵੀ ਹਿਮਾਚਲ ਦਾ ਇੱਥੇ ਆਉਂਦਾ ਇਹਨਾਂ ਦੇ ਬੜੇ ਲੋਕ ਇੱਥੇ ਬਿਜ਼ਨਸ ਕਰਦੇ ਅਸੀਂ ਉਹਨਾਂ ਦਾ ਵੈਲਕਮ ਕਰਦੇ ਆ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆਂ ਅਸੀਂ ਉਹਨਾਂ ਦੀ ਹੈਲਪ ਕਰਦੇ ਆਂ ਔਰ ਉਹਨਾਂ ਨੇ ਸਾਡੀ ਹੈਲਪ ਕਰਨ ਦੀ ਬਜਾਏ ਸਾਡੇ ਪੰਜਾਬੀਆਂ ਨੂੰ ਸਾਡੇ ਭਰਾਵਾਂ ਨੂੰ ਉਹਨਾਂ ਨੇ ਭੰਡਿਆ ਏ ਉਹਨਾਂ ਨੂੰ ਇੱਕ ਨਿਰਪੱਖ ਗੱਲ ਕਰਨੀ ਚਾਹੀਦੀ ਸੀ ਜਿਹੜੇ ਸਬੰਧਤ ਉੱਥੇ ਥਾਣੇ ਵਾਲੇ ਜਿਹੜੇ ਅਫਸਰ ਆ ਉਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ ਔਰ ਜਿਹੜੇ ਉਥੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਆ ਕੰਗਣਾ ਰਾਉਤ ਦੇ ਕਰਕੇ ਜਿਹੜਾ ਉਹਨਾਂ ਨੇ ਸਾਡੇ ਨਾਲ ਫਿਰਕੂ ਹਿੰਸਾ ਕੀਤੀ ਆ ਸ਼ਰਾਰਤੀ ਅਨਸਰਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ ਤੇ ਉਹਨਾਂ ਨੂੰ ਬਿਆਨ ਇਹ ਦੇਣਾ ਚਾਹੀਦਾ ਸੀ ਕਿ ਅਸੀਂ ਉਹ ਜਿਹੜੇ ਅਫਸਰ ਆ ਸਸਪੈਂਡ ਕਰਤੇ ਆ ਤੇ ਜਿਹੜੇ ਜਿਨ੍ਹਾਂ ਨੇ ਕਾਂਡ ਕੀਤਾ ਉਹਨਾਂ ਦੇ ਉੱਪਰ ਕਾਰਵਾਈ ਕਰ ਰਹੇ ਆ ਤੇ ਇਹ ਕਹਿਣਾ ਚਾਹੀਦਾ ਸੀ ਵੀ ਇੱਥੇ ਸਲਾਨੀ ਕੋਈ ਵੀ ਆਵੇ ਉਹ ਸੁਰੱਖਿਅਤ ਆ ਪੰਜਾਬੀ ਵਾਲੀ ਵੈਲਕਮ ਆ ਪਰ ਉਹਨਾਂ ਦੇ ਬਿਆਨ ਦੀ ਸਖਤ ਨਿੰਦਾ ਕਰਦੇ ਆ ਸੁੱਖੂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਐਕਸ਼ਨ ਲੈ ਕੇ ਇਮੀਗੇਟਰੀ ਇਮੀਡੀਏਟਲੀ ਐਕਸ਼ਨ ਲੈ ਕੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਓ ਤੇ ਡੀਜੀਪੀ ਦੇ ਬਿਆਨ ਦੀ ਵੀ ਨਿੰਦਾ ਕਰੋ ਤੇ ਇੱਕ ਆਪਣਾ ਸਰਕਾਰ ਬਿਆਨ ਦੇਵੇ ਖੁਦ ਸਾਨੂੰ ਦੱਸੇ ਕਿ ਉਹ ਸਾਡੇ ਨਾਲ ਆ ਕਿ ਕਿਹਦੇ ਨਾਲ ਆ ਸ਼ਰਾਰਤੀ ਅਨਸਰਾਂ ਦੇ ਨਾਲ ਆ ਕਿ ਸਾਡੇ ਨਾਲ ਆ ਤੇ ਵਾਹਿਗੁਰੂ ਕਰੇ ਕਿ ਸਾਡੇ ਨਾਲ ਹੀ ਆ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਡੀਸੀ ਸਾਹਿਬ ਨਾਲ ਵੀ ਗੱਲ ਕਰਨਗੇ ਜੇ ਫਾਈਨੈਂਸ਼ਲੀ ਜਿਹੜਾ ਜਿੱਦਾਂ ਮਤਲਬ ਕਿ ਹਸਪੀਟਲ ਦਾ ਬਿੱਲ ਵਗੈਰਾ ਸਾਰਾ ਜਿਹੜਾ ਉਹ ਵੀ ਉਹ ਹੀ ਦਵਾਉਣਗੇ ਪਰ ਚਲੋ ਫਿਰ ਵੀ ਸਾਡੇ ਨਾਲ ਖੜਿਆ ਸਾਨੂੰ ਐਨੀ ਬੜੀ ਖੁਸ਼ੀ ਆਣਗੀ ਡੀਜੀਪੀ ਦਾ ਟਵੀਟ ਜਿਹੜਾ ਵਾ ਉਹ ਬਿਲਕੁਲ ਬਿਲਕੁਲ ਜਿਹੜਾ ਵਾ ਮੰਦਭਗ ਹੈ ਉਹਦੇ ਵਿੱਚ ਉਲਟਾ ਸਾਡੇ ਤੇ ਇਲਜ਼ਾਮ ਲਾਏ ਜਾਂਦੇ ਅੱਜ ਇੱਕ ਵੀਡੀਓ ਸ਼ੇਅਰ ਕਰਾਂਗੇ ਜੇ ਸਾਾਨੂੰ ਵੀਡੀਓ ਰਿਕਵਰ ਹੋ ਗਈ ਅੱਜ ਇੱਕ ਲੋਡ ਤੋਂ ਉਹ ਸਾਰੀ ਵੀਡੀਓ ਜਿਹੜੀ ਹੈ ਉਹ ਸਾਰਾ ਪੱਤਾ ਚਿੱਟਾ ਖੋਲ ਦੇਗੀ ਉਹਦੇ ਵਿੱਚ ਪਤਾ ਲੱਗ ਜਾਏ ਕਿ ਇੱਕ ਸਾਈਡ ਤੇ 200 ਬੰਦਾ ਕਿੱਦਾਂ ਦੋਵਾਂ ਨੂੰ ਬੀਟ ਕਰ ਰਿਹਾ ਬਰੂਟਲੀ ਡਾਂਗਾਂ ਦੇ ਨਾਲ ਸਾਰਾ ਕੁਝ ਉਹ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਹੋ ਜੇ। ਇਹ ਵਧੀਆ ਲੱਗਦਾ ਵਾ ਚਲੋ ਸਾਡੀ ਮਦਦ ਦੇ ਵਿੱਚ ਆਣ ਕੇ ਸਾਰੇ ਜਣੇ ਖੜੇ ਆ ਤੇ ਬਹੁਤ ਸਾਰਿਆਂ ਨੇ ਰੌਲਾ ਪਾਇਆ ਵਾ ਇੱਕ ਪਏ ਪੰਜਾਬ ਦੀ ਜਨਤਾ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਸਾਰੀ ਜਨਤਾ ਸਾਡੇ ਨਾਲ ਆ ਕਿਉਂਕਿ ਸਰ ਇੱਕ ਸਾਡੇ ਨਾਲ ਅੱਜ ਹੁਣ ਅਣਹੋਣੀ ਵੀ ਇਹ ਕਿਸੇ ਦੇ ਨਾਲ ਵੀ ਹੋ ਸਕਦੀ ਜੇ ਅੱਜ ਸਾਨੂੰ ਮਾਰਿਆ ਗਿਆ ਕੱਲ ਨੂੰ ਕਿਸੇ ਹੋਰ ਦੇ ਧੀ ਪੁੱਤਰ ਨੂੰ ਮਾਰਨਗੇ ਔਰ ਇਹ ਪਹਿਲਾ ਕਾਂਡ ਨਹੀਂ ਆ ਪਹਿਲਾਂ ਵੀ ਇਹਨਾਂ ਨੇ ਕਾਫੀ ਕਤਲ ਵੀ ਕੀਤੇ ਆ ਔਰ ਸਾਨੂੰ ਹੀ ਕਾਤਲਾਨਾ ਹੀ ਉਹਨਾਂ ਦੇ ਇਰਾਦੇ ਦੇ ਨਾਲ ਹੀ ਸਾਡੇ ਤੇ ਅਟੈਕ ਕੀਤਾ ਸੀ ਉਹ ਤੇ ਪ੍ਰਮਾਤਮਾ ਗੁਰੂ ਰਾਮਦਾਸ ਦੀ ਕਿਰਪਾ ਆ ਕਿ ਅਸੀਂ ਜਿੰਦਾ ਆ ਉਹ ਇੱਕ ਪੁਲਿਸ ਆਫੀਸਰ ਮਤਲਬ ਕਿ ਸਿਪਾਹੀ ਹੀ ਉਹਨੇ ਬਹੁਤ ਸਾਡੀ ਮਦਦ ਕਰਤੀ ਵਿੱਚੋਂ ਤੇ ਸਾਡੀ ਜਿਹੜੀ ਜਾਨ ਜਿਹੜੀ ਬਚੀ ਹੈ